ਅੱਜ ਅਸੀਂ ਉਪਦੇਸ਼ ਸਿਰਲੇਖ ਊਰੀਮ ਅਤੇ ਤੁੰਮੀਮ ਨੂੰ ਪਾਉਣ ਵਾਲਾ ਪ੍ਰਧਾਨ ਜਾਜਕ ਦੇ ਨਾਲ ਪਰਮੇਸ਼ਵਰ ਦੇ ਵਚਨ ਨਾਲ ਅਧਿਐਨ ਕਰਨ ਦਾ ਕੁਝ ਸਮਾਂ ਲਵਾਂਗੇ।
예언 말씀에서 우림과 둠밈을 가진 대제사장이라는 주제를 가지고 말씀을 상고해 보는 되겠습니다.
ਪੁਰਾਣੇ ਨੇਮ ਵਿੱਚ ਇੱਕ ਇਸ ਤਰ੍ਹਾਂ ਦੀ ਭਵਿੱਖਬਾਣੀ ਹੈ ਜੋ ਸਾਨੂੰ ਸਿਖਾਉਂਦੀ ਹੈ ਕਿ ਜਦ ਤੱਕ ਊਰੀਮ ਅਤੇ ਤੁੰਮੀਮ ਪਾਉਣ ਵਾਲਾ ਪ੍ਰਧਾਨ ਜਾਜਕ ਨਾ ਹੋਵੇ, ਤਦ ਤੱਕ ਸਾਡੀ ਮੁਕਤੀ ਨਹੀਂ ਹੋ ਸਕਦੀ।
역사 가운데 우림과 둠밈을 가진 대제사장이 일어나기까지의 아름다운 영적인 우리의 어떤 그 그런 예언이 성경 기록 가운데 있습니다. 구약의 이스라엘 민족들 우리의 역사 한 나라가 바로 바벨론 나라.
ਪੁਰਾਣੇ ਨੇਮ ਵਿੱਚ ਇਜ਼ਰਾਈਲ ਦੇ ਇਤਿਹਾਸ ਨਾਲ ਜੁੜਿਆ ਹੋਇਆ ਇੱਕ ਦੇਸ਼ ਹੁੰਦਾ ਸੀ। ਉਹ ਦੇਸ਼ ਬਾਬੁਲ ਸੀ।
이 바벨론 나라에 이스라엘 포로로 잡혀가고 거기서 세월 동안 오랜 세월 동안 노예만 하고
ਇਜ਼ਰਾਈਲੀ ਗੁਲਾਮ ਬਣਾ ਕੇ ਬਾਬੁਲ ਵਿੱਚ ਪਹੁੰਚ ਗਏ, ਜਿੱਥੇ ਉਹ ਕਾਫੀ ਲੰਬੇ ਸਮੇਂ ਤੱਕ ਗੁਲਾਮੀ ਵਿੱਚ ਰਹੇ। ਪਰ ਅੰਤ ਵਿੱਚ ਉਹ ਬਾਬੁਲ ਦੀ ਗੁਲਾਮੀ ਤੋਂ ਮੁਕਤ ਹੋ ਕੇ
역사들 가운데서 바벨론에서 이스라엘 백성들이 해방받고 돌아오는 이런 예언들이
ਆਪਣੀ ਨਿੱਜ ਭੂਮੀ ਨੂੰ ਵਾਪਸ ਆਏ। ਇਸ ਦੇ ਵਿਸ਼ੇ ਵਿੱਚ ਅਸੀਂ ਬਾਈਬਲ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਪਾ ਸਕਦੇ ਹਾਂ।
그럼 영적 바벨론의 포로로 잡혀서
ਪੁਰਾਣੇ ਨੇਮ ਦੇ ਇਤਿਹਾਸ ਵਿੱਚ ਜਿੱਥੇ ਇਜ਼ਰਾਈਲੀ ਬਾਬੁਲ ਵਿੱਚ ਗੁਲਾਮ ਬਣਾ ਕੇ ਪਹੁੰਚਾਏ ਗਏ ਸੀ
하나님 알지 못하는 가운데 억압당하고 영적으로 구속당했던 하늘 백성들을 바벨론에서 해방시켜 주시고 속량시켜 주시고 구약의 바벨론의 포로로 갔다가 해방되고 이런 어떤 역사 속에서 오늘날 우리의 모습을 발견해 볼 수가 있는 것입니다.
ਅਤੇ ਫਿਰ ਮੁਕਤ ਹੋਏ, ਅਸੀਂ ਆਪਣੀ ਕਹਾਣੀ ਪਾ ਸਕਦੇ ਹਾਂ। ਸਵਰਗੀ ਲੋਕ ਗੁਲਾਮ ਹੋ ਕੇ ਆਤਮਿਕ ਬਾਬੁਲ ਵਿੱਚ ਪਹੁੰਚਾਏ ਗਏ ਅਤੇ ਸੱਚਮੁੱਚ ਪਰਮੇਸ਼ਰ ਨੂੰ ਜਾਣੇ ਬਿਨਾਂ ਗੁਲਾਮ ਹੋਏ ਅਤੇ ਸਤਾਏ ਗਏ, ਪਰ ਅੰਤ ਵਿੱਚ ਉਹ ਮੁਕਤ ਹੋ ਜਾਣਗੇ।
바벨론의 포로로 잡혀갔다가 해방받는 그 과정 속에 아주 중요한 문제가 일어나게 됩니다.
ਬਾਬੁਲ ਦੀ ਗੁਲਾਮੀ ਤੋਂ ਮੁਕਤ ਹੋਣ ਦੇ ਬਾਅਦ ਇਜ਼ਰਾਈਲੀ ਬਹੁਤ ਹੀ ਗੰਭੀਰ ਸਥਿਤੀ ਵਿੱਚ ਪਏ।
바벨론에 포로되었다가 해방받는 그 사람들 가운데 사람이 진짜 이스라엘 백성이 맞는지 안 맞는지, 참 하나님의 백성인지 아닌지 이걸 가려내는 데 있어서 오랜 시간과 세월이 지나면서 정보가 애매모호해져 버린 그런 있었습니다.
ਬਾਬੁਲ ਵਿੱਚ ਰਹੇ ਕੈਦੀਆਂ ਵਿੱਚੋਂ ਉਹਨਾਂ ਨੂੰ ਸੱਚੇ ਇਜ਼ਰਾਈਲੀਆਂ ਦੀ ਪਛਾਣ ਕਰਨੀ ਪਈ ਸੀ। ਪਰਮੇਸ਼ਵਰ ਦੇ ਸੱਚੇ ਲੋਕਾਂ ਦੀ ਪਛਾਣ ਕਰਨ ਦੀ ਪ੍ਰਕਿਰਿਆ ਆਸਾਨ ਨਹੀਂ ਸੀ। ਇਸ ਤਰ੍ਹਾਂ ਇਸ ਲਈ ਸੀ ਕਿਉਂਕਿ ਉਹ ਬਾਬੁਲ ਦੀ ਗੁਲਾਮੀ ਵਿੱਚ ਇੰਨੇ ਲੰਬੇ ਸਮੇਂ ਦੇ ਬਾਅਦ ਆਪਣੀ ਵੰਸ਼ਾਵਲੀ ਦਾ ਪਤਾ ਨਹੀਂ ਲਗਾ ਸਕੇ, ਕਿਉਂਕਿ ਉਹ ਬਾਬੁਲ ਦੇ ਲੋਕਾਂ ਵਿੱਚ ਰਹਿ ਰਹੇ ਸੀ।
바벨론 사람들과 섞여 살다가 뭐 이스라엘 사람들끼리만 결혼하는 것이 아니라 이스라엘 남자가 바벨론의 여성과 결혼할 수도 있고 이스라엘 여성이 또 바벨론의 남성과 결혼할 수도 있고 그 속에 태어난 자녀가
ਇਸ ਲਈ ਉਹਨਾਂ ਵਿੱਚੋਂ ਕੁਝ ਇਜ਼ਰਾਈਲੀ ਮਨੁੱਖਾਂ ਨੇ ਬਾਬੁਲ ਦੀਆਂ ਇਸਤਰੀਆਂ ਨਾਲ ਵਿਆਹ ਕੀਤਾ ਅਤੇ ਕੁਝ ਇਜ਼ਰਾਈਲੀ ਇਸਤਰੀਆਂ ਨੇ ਬਾਬੁਲ ਦੇ ਮਨੁੱਖਾਂ ਨਾਲ ਵਿਆਹ ਕੀਤਾ ਸੀ। ਉਹਨਾਂ ਦੇ ਬੱਚਿਆਂ ਨੇ ਵੀ ਬਾਬੁਲ ਦੇ ਲੋਕਾਂ ਨਾਲ ਵਿਆਹ ਕੀਤਾ ਸੀ।
바벨론의 사람들과 결혼할 수도 있고, 이러다가 보니까 나중에 시간이 많이 지나고 보니까 이 문제가 애매해졌습니다.
ਕਾਫੀ ਸਮਾਂ ਬੀਤ ਜਾਣ ਦੇ ਬਾਅਦ ਵੰਸ਼ਾਵਲੀ ਦੀ ਗੱਲ ਬਹੁਤ ਹੀ ਗੁੰਝਲਦਾਰ ਲੱਗੀ।
이 사람이 이스라엘 사람인지 아니면 바벨론 사람으로
ਕੁਝ ਮਾਮਲਿਆਂ ਵਿੱਚ ਉਹ ਯਕੀਨ ਨਾ ਕਰ ਸਕੇ ਕਿ ਕੋਈ ਇਜ਼ਰਾਈਲੀ ਹੈ ਜਾਂ ਬਾਬੁਲ ਦੇ ਲੋਕ।
이렇게 애매한 문제가 발생이 되었습니다.
이 사람이 하나님 백성이다 아니다를 판단할 기준이 있어야 되는데 그 누구도 판단할 수가 없는 것입니다.
ਇਹ ਫੈਸਲਾ ਕਰਨ ਦਾ ਕੋਈ ਮਾਨਕ ਨਹੀਂ ਸੀ ਕਿ ਉਹ ਪਰਮੇਸ਼ਵਰ ਦੇ ਲੋਕ ਹੈ ਜਾਂ ਨਹੀਂ।
그런데 우리 성경 속에서 통해서 확인할 수 있는 오직
ਉਸ ਸਥਿਤੀ ਵਿੱਚ ਪਰਮੇਸ਼ਵਰ ਨੇ ਉਹਨਾਂ ਦੀ ਵੰਸ਼ਾਵਲੀ ਨਿਸ਼ਚਿਤ ਕਰਨ ਦਾ ਤਰੀਕਾ ਦਿਖਾਇਆ। ਉਹ ਸੀ ਸੱਚੇ ਨਿਆਂਈ ਅਰਥਾਤ ਊਰੀਮ ਅਤੇ ਤੁੰਮੀਮ ਪਾਉਣ ਵਾਲੇ ਪ੍ਰਧਾਨ ਜਾਜਕ ਦੇ ਆਉਣ ਦੀ ਉਡੀਕ ਕਰਨਾ।
제사장 그 우림 તુમીમ을 가진 제사장의 등장이 없이 이스라엘 백성들이 수 없는
ਜਦ ਤੱਕ ਊਰੀਮ ਅਤੇ ਤੁੰਮੀਮ ਪਾਉਣ ਵਾਲਾ ਪ੍ਰਧਾਨ ਜਾਜਕ ਆ ਕੇ ਨਿਆਂ ਨਹੀਂ ਕਰਦਾ ਸੀ, ਤਦ ਤੱਕ ਕਿਸੇ ਨੂੰ ਵੀ ਇਜ਼ਰਾਈਲੀ ਨਹੀਂ ਮੰਨਿਆ ਜਾਂਦਾ ਸੀ।
오늘날 이 영적 바벨론에서 해방되어서 자유민이 되었다고 할지라도 하나님 백성이냐 아니냐 하는 문제에 있어서 누가 등장해야만
ਇਸ ਤਰ੍ਹਾਂ ਇਸ ਯੁੱਗ ਵਿੱਚ ਵੀ ਭਾਵੇਂ ਹੀ ਅਸੀਂ ਆਤਮਿਕ ਬਾਬੁਲ ਤੋਂ ਮੁਕਤ ਹੋ ਗਏ ਹਾਂ, ਪਰ ਸਾਨੂੰ ਪਰਮੇਸ਼ਵਰ ਦੇ ਲੋਕਾਂ ਦੇ ਰੂਪ ਵਿੱਚ ਸਵੀਕਾਰ ਕਰਨ ਲਈ ਕਿਸ ਨੂੰ ਪ੍ਰਗਟ ਹੋਣਾ ਚਾਹੀਦਾ ਹੈ?
인정을 받을 수 있는가? 우림과
ਊਰੀਮ ਅਤੇ ਤੁੰਮੀਮ ਪਾਉਣ ਵਾਲੇ ਪ੍ਰਧਾਨ ਜਾਜਕ ਦੇ ਆਉਣ ਦੇ ਬਿਨਾਂ ਸਾਡੇ ਲਈ ਇਸ ਗੱਲ ਨੂੰ ਸਾਬਿਤ ਕਰਨ ਦਾ ਕੋਈ ਮਾਨਕ ਜਾਂ ਆਧਾਰ ਨਹੀਂ ਹੋਵੇਗਾ ਕਿ ਅਸੀਂ ਪਰਮੇਸ਼ਵਰ ਦੇ ਲੋਕ ਹਾਂ।
하고는 결단코 우리가 내가 하나님의 백성이다 인정할 수 있는 기준과 근거가 없다는 오직 우림과 뚜밈을 가진 제사장이
ਊਰੀਮ ਅਤੇ ਤੁੰਮੀਮ ਪਾਉਣ ਵਾਲੇ ਪ੍ਰਧਾਨ ਜਾਜਕ ਨੂੰ ਪ੍ਰਗਟ ਹੋਣਾ ਅਤੇ ਫੈਸਲਾ ਸੁਣਾ ਕੇ ਪਰਮੇਸ਼ਵਰ ਦੇ ਲੋਕਾਂ ਨੂੰ ਉਹਨਾਂ ਤੋਂ ਅਲੱਗ ਕਰਨਾ ਚਾਹੀਦਾ ਹੈ ਜੋ ਪਰਮੇਸ਼ਵਰ ਦੇ ਲੋਕ ਨਹੀਂ ਹਨ।
판결에 의해 하나님 분류될 수 있는
ਆਓ ਅਸੀਂ ਐਜ਼ਰਾ ਅਧਿਆਇ ਦੋ ਦੀ ਭਵਿੱਖਬਾਣੀ ਦੇਖੀਏ।
에스라 이 장을 예언 그 모습을 한번 확인해 보도록 하겠습니다. 에스라 이 장 일 절의 말씀 보도록 하겠습니다.
ਐਜ਼ਰਾ ਅਧਿਆਇ ਦੋ ਆਇਤ ਇੱਕ।
예전에 바벨 왕 느부갓네살에게 사로잡혀 바벨론으로 갔던 자의 자손 놓임을 받고 예루살렘과 유다로 돌아와
ਇਹ ਉਸ ਸੂਬੇ ਦੇ ਲੋਕ ਹਨ ਜਿਹੜੇ ਉਹਨਾਂ ਨੂੰ ਬੰਧੂਆਂ ਦੀ ਅਸੀਰੀ ਤੋਂ, ਜਿਨ੍ਹਾਂ ਨੂੰ ਨਬੂਕਦਨੇਸਰ ਬਾਬਲ ਦਾ ਪਾਤਸ਼ਾਹ ਬਾਬਲ ਵਿੱਚ ਲੈ ਗਿਆ ਸੀ, ਯਹੂਦਾ ਔਰ ਯਰੂਸ਼ਲਮ ਨੂੰ ਹਰ ਇੱਕ ਆਪਣੇ ਸ਼ਹਿਰ ਨੂੰ ਮੁੜ ਆਏ।
자, 곧 스룹바벨과 예수아와 느헤미야와 스라야와 이렇게 해서 이제 그 족보에 대한 계속 나오고 있는데요.
ਜਿਹੜੇ ਜ਼ਰੁੱਬਾਬਲ ਨਾਲ ਆਏ ਇਹ ਸਨ ਯੇਸ਼ੂਆ, ਨੇਹਮੀਆ, ਸਰਾਇਆ। ਅਸੀਂ ਦੇਖ ਸਕਦੇ ਹਾਂ ਕਿ ਵੰਸ਼ਾਵਲੀ ਜਾਰੀ ਰਹਿੰਦੀ ਹੈ।
오십구 절에 보시면 델멜라와 델하르사와 그룹과 아단과 또 임멜에서 올라온 자가 있으니 그 모가 족보가 이스라엘에 속하였는지를 증거할 수 없더라고 했습니다.
ਆਓ ਅਸੀਂ ਆਇਤ ਉਨਾਹਠ ਤੇ ਜਾਈਏ। ਅਤੇ ਇਹ ਉਹ ਹਨ ਜਿਹੜੇ ਤੇਲ ਮਿਲੇ, ਤੇਲ ਹਰਸਾ, ਕਰੂਬ, ਅਦਾਨ, ਇਮੇਰ ਤੋਂ ਉਤਾਹ ਗਏ, ਪਰ ਉਹ ਆਪਣੇ ਪਿੱਤਰਾਂ ਦੇ ਘਰਾਣੇ ਤੇ ਆਪਣੀ ਨਸਲ ਨੂੰ ਨਾ ਦੱਸ ਸਕੇ ਭਈ ਉਹ ਇਜ਼ਰਾਈਲ ਦੇ ਸਨ ਕਿ ਨਹੀਂ,
오랜 시간이 지나고 보니까 애매한
ਕਿਉਂਕਿ ਕਾਫੀ ਸਮਾਂ ਬੀਤ ਚੁੱਕਾ ਸੀ। ਇਸ ਲਈ ਇਸ ਤਰ੍ਹਾਂ ਦੇ ਲੋਕ ਸੀ ਜਿਨ੍ਹਾਂ ਦੀ ਵੰਸ਼ਾਵਲੀ ਅਸਪਸ਼ਟ ਸੀ।
상황 고레스
ਫਾਰਸ ਦੇ ਰਾਜਾ ਕੋਰਸ ਦੇ ਸਮੇਂ ਵਿੱਚ ਇਜ਼ਰਾਈਲੀਆਂ ਨੂੰ ਮੁਕਤ ਕਰਨ ਦੇ ਲਈ ਫਰਮਾਨ ਜਾਰੀ ਕੀਤਾ ਗਿਆ ਤਾਂ ਕਿ ਉਹ ਆਪਣੇ ਦੇਸ਼ ਨੂੰ ਵਾਪਸ ਜਾ ਸਕਣ, ਪਰ
본국을 해방시켜주겠다 하는 이런 해방령에 의해서 떠나야 되는데 이 사람들이 이스라엘 민족인지 아닌지에 대한 굉장히 애매해져 있었습니다.
ਇਸ ਤਰ੍ਹਾਂ ਦੇ ਲੋਕ ਸੀ ਜਿਨ੍ਹਾਂ ਦੀ ਵੰਸ਼ਾਵਲੀ ਅਸਪਸ਼ਟ ਸੀ।
자, 오십구 절 다시
ਆਓ ਅਸੀਂ ਆਇਤ ਉਨਾਹਠ ਫਿਰ ਤੋਂ ਪੜ੍ਹੀਏ। ਅਤੇ ਇਹ ਉਹ ਹਨ ਜਿਹੜੇ ਤੇਲ ਮਿਲੇ, ਤੇਲ ਹਰਸਾ, ਕਰੂਬ, ਅਦਾਨ, ਇਮੇਰ ਤੋਂ ਉਤਾਹ ਗਏ, ਪਰ ਉਹ ਆਪਣੇ ਪਿੱਤਰਾਂ ਦੇ ਘਰਾਣੇ ਤੇ ਆਪਣੀ ਨਸਲ ਨੂੰ ਨਾ ਦੱਸ ਸਕੇ ਭਈ ਉਹ ਇਜ਼ਰਾਈਲ ਦੇ ਸਨ ਕਿ ਨਹੀਂ।
델멜라와 델하르사와 그룹과 아단과 임멜에서 올라온 자가 있으나 모계가 이스라엘에 증거할 수 없으니 육십 절입니다.
ਆਇਤ ਸੱਠ।
저희는 들라야 자손과 도비야 자손과 느고다 자손이라 도합이 육백오십이 명이요.
ਦਲਾਇਆ ਦੀ ਸੰਤਾਨ, ਤੋਬੀਆ ਦੀ ਸੰਤਾਨ, ਨਕੋਦਾ ਦੀ ਸੰਤਾਨ ਛੇ ਸੌ ਬਵੰਜਾ।
제사장 중에는 하바야 자손과 하로스 자손과 바르실래 자손이니 바르실래는 길르앗 사람 바르실래의 딸 중에 하나로 아내를 삼고 바르실래 이름으로 한자라.
ਅਤੇ ਜਾਜਕਾਂ ਦੀ ਸੰਤਾਨ ਤੋਂ ਹਬਾਇਆ ਦੀ ਸੰਤਾਨ, ਹਰੋਜ਼ ਦੀ ਸੰਤਾਨ, ਬਰਜਿੱਲੀ ਦੀ ਸੰਤਾਨ, ਜਿਸ ਨੇ ਗਿਲਿਆਦੀ ਬਰਜਿੱਲੀ ਦੀਆਂ ਧੀਆਂ ਵਿੱਚੋਂ ਇੱਕ ਵਹੁਟੀ ਲਈ ਅਤੇ ਉਹਨਾਂ ਦੇ ਨਾਂ ਉੱਤੇ ਸੱਦਿਆ ਗਿਆ।
이 사람들이 보배 중에 자기의 찾아도 못
ਇਹਨਾਂ ਨੇ ਆਪਣੀਆਂ ਲਿਖਤਾਂ ਨੂੰ ਵੰਸਾਉਲੀਆਂ ਵਾਲਿਆਂ ਵਿੱਚੋਂ ਭਾਲਿਆ, ਪਰ ਜਦ ਉਹ ਨਾ ਮਿਲੀਆਂ, ਆਪਣੇ ਆਪਣੇ ਪਰਿਵਾਰ ਦੀਆਂ ਪੋਥੀਆਂ ਵਿੱਚ ਬਹੁਤ ਵਾਰ ਲੱਭਣ ਤੇ ਵੀ ਉਹਨਾਂ ਨੂੰ ਆਪਣੇ ਨਾਮ ਨਹੀਂ ਮਿਲੇ।
찾아봐도 자기 우리가 역시 생명책에 이름이 있어야 되는 것처럼 하나님의 백성
ਇਸ ਤਰ੍ਹਾਂ ਸਾਡੇ ਨਾਮ ਵੀ ਜੀਵਨ ਦੀ ਪੁਸਤਕ ਵਿੱਚ ਪਾਏ ਜਾਣੇ ਚਾਹੀਦੇ ਹਨ। ਕੀ ਹੋਵੇਗਾ ਜੇ ਪਰਮੇਸ਼ਵਰ ਦੇ ਲੋਕਾਂ ਨੂੰ ਜੀਵਨ ਦੀ ਪੁਸਤਕ ਵਿੱਚ ਆਪਣੇ ਨਾਮ ਨਾ ਮਿਲਣ?
이름이 그럼 절대 믿음을 그렇지 않습니까?
ਤਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਪਰਮੇਸ਼ਵਰ ਦੇ ਲੋਕ ਨਹੀਂ ਮੰਨ ਸਕਦੇ। ਕੀ ਇਹ ਸੱਚ ਨਹੀਂ?
그래서 우리 육십이 절에도 이 사람들이 보배중에
ਆਇਤ ਬਾਹਠ, ਇਹਨਾਂ ਨੇ ਆਪਣੀਆਂ ਲਿਖਤਾਂ ਨੂੰ ਇਜ਼ਰਾਈਲ ਦੀ ਵੰਸ਼ਾਵਲੀ ਵੰਸਾਉਲੀਆਂ ਵਾਲਿਆਂ ਵਿੱਚੋਂ ਭਾਲਿਆ,
어떤 그 족보에 자기 이름을 찾아도 얻지 못한 고로 저희를 부정하게 여겨 제사장의 직분을 행치 못하게 하고 방백이 지체에 명하여 우림과 둠밈을 가진 제사장이 일어나기 전에는 지성물을 먹지 말라 하였습니다.
ਪਰ ਜਦ ਉਹ ਨਾ ਮਿਲੀਆਂ ਤਦ ਉਹ ਅਸ਼ੁੱਧ ਠਹਿਰ ਕੇ ਜਾਜਕਾਈ ਵਿੱਚੋਂ ਕੱਢੇ ਗਏ। ਅਤੇ ਪ੍ਰਧਾਨ ਨੇ ਆਖਿਆ ਕਿ ਜਦ ਤੱਕ ਕੋਈ ਜਾਜਕ ਊਰੀਮ ਅਤੇ ਥੁੰਮੀਮ ਨਾਲ ਖੜਾ ਨਾ ਹੋ ਜਾਵੇ, ਤਦ ਤੱਕ ਉਹ ਅਤਿ ਪਵਿੱਤਰ ਵਸਤੂਆਂ ਵਿੱਚੋਂ ਕੁਝ ਖਾਣਾ ਨਾ ਪਾਉਣ।
여기에 보니까 우림과 둠밈을 가진 제사장이 일어나기 전에는 그 사람들이 지성물을 먹을 수 있는 이런 권한, 다시 말해서 제사장을 수행할 수 있는 권한을 것입니다.
ਉਹਨਾਂ ਦਾ ਅਤਿ ਪਵਿੱਤਰ ਵਸਤੂ ਖਾਣ ਦਾ ਅਧਿਕਾਰ, ਅਰਥਾਤ ਉਹਨਾਂ ਦੇ ਜਾਜਕ ਦੇ ਕੰਮ ਨੂੰ ਊਰੀਮ ਅਤੇ ਤੁੰਮੀਮ ਪਾਉਣ ਵਾਲੇ ਪ੍ਰਧਾਨ ਜਾਜਕ ਦੇ ਆਉਣ ਦੇ ਸਮੇਂ ਤੱਕ ਦੇਰ ਕੀਤਾ ਗਿਆ ਹੈ।
왜냐하면 불명확하니까.
ਇਹ ਇਸ ਲਈ ਸੀ ਕਿਉਂਕਿ ਉਹਨਾਂ ਦੀ ਵੰਸ਼ਾਵਲੀ ਅਸਪਸ਼ਟ ਸੀ, ਕਿਉਂਕਿ ਉਹਨਾਂ ਨੂੰ ਆਪਣੀ ਵੰਸ਼ਾਵਲੀ ਦੇ ਪੱਤਰ ਨਹੀਂ ਮਿਲੇ।
이 사람들이 이스라엘 사람들이 족보에도
ਇਸ ਲਈ ਇਹ ਸਪਸ਼ਟ ਨਹੀਂ ਸੀ ਕਿ ਉਹ ਇਜ਼ਰਾਈਲੀ ਹੈ ਜਾਂ ਨਹੀਂ, ਕਿਉਂਕਿ ਗੱਲ ਬੇਕਾਬੂ ਸੀ।
그래서 애매한 가운데 있었기 때문에 그 방백이 말하기를 우림과 둠밈을 가진 제사장이 일어나기 전에는 절대 지성물을 먹지 말라고 했습니다.
ਇਸ ਲਈ ਪ੍ਰਧਾਨ ਨੇ ਉਹਨਾਂ ਨੂੰ ਕਿਹਾ, ਜਦ ਤੱਕ ਊਰੀਮ ਅਤੇ ਤੁੰਮੀਮ ਪਾਉਣ ਵਾਲਾ ਕੋਈ ਜਾਜਕ ਨਾ ਹੋਵੇ, ਤਦ ਤੱਕ ਕੋਈ ਅਤਿ ਪਵਿੱਤਰ ਵਸਤੂ ਖਾ ਨਾ ਪਾਉਣ।
이것도 이스라엘 백성이 바벨에서 해방을 받고
ਇਹ ਗੱਲ ਇਜ਼ਰਾਈਲੀਆਂ ਦੇ ਬਾਬੁਲ ਤੋਂ ਮੁਕਤ ਹੋ ਕੇ ਆਪਣੀ ਨਿੱਜ ਭੂਮੀ ਨੂੰ ਵਾਪਸ ਜਾਣ ਦੀ ਪ੍ਰਕਿਰਿਆ ਵਿੱਚ ਵਾਪਰੀ।
돌아가는 과정에서 일어난 일입니다. 우리가 영원 천국에서 돌아가는 과정 안에 있습니다.
ਕੀ ਅਸੀਂ ਸਦੀਪਕ ਸਵਰਗ ਦੇ ਰਾਜ ਵਿੱਚ ਵਾਪਸ ਜਾਣ ਦੀ ਪ੍ਰਕਿਰਿਆ ਵਿੱਚ ਨਹੀਂ ਹਾਂ?
그렇다면 우림과 둠밈은 무엇을 가리키는가?
ਤਦ ਊਰੀਮ ਅਤੇ ਤੁੰਮੀਮ ਕਿਸ ਨੂੰ ਸੰਕੇਤ ਕਰਦਾ ਹੈ?
출애굽기 우리 이십팔 장
ਆਓ ਅਸੀਂ ਕੂਚ ਅਧਿਆਇ ਅਠਾਈ ਤੇ ਜਾਈਏ। ਕੂਚ ਅਧਿਆਇ ਅਠਾਈ ਆਇਤ ਤੀਹ, ਅਧਿਆਇ ਅਠਾਈ ਆਇਤ ਤੀਹ।
이십팔 장 이십팔 장 삼십 절의 말씀 보시면 너는 우림과 판결 흉배 안에 넣어 아론으로 여호와 앞에 들어갈 때에 그 가슴 위에 있게 하라.
ਤੂੰ ਨਿਆਂ ਦੇ ਸੀਨੇ ਬੰਦ ਵਿੱਚ ਊਰੀਮ ਅਰ ਤੁੰਮੀਮ ਪਾਵੀਂ, ਅਰ ਇਉਂ ਉਹ ਹਾਰੂਨ ਦੇ ਹਿਰਦੇ ਉੱਤੇ ਹੋਣ ਜਦੋਂ ਯਹੋਵਾ ਦੇ ਸਨਮੁਖ ਜਾਵੇ।
아론은 여호와 앞에서 이스라엘 자손의 판결을 항상 그 가슴에 둘지니라.
ਅਰ ਹਾਰੂਨ ਇਜ਼ਰਾਈਲ ਦੇ ਪੁੱਤਰਾਂ ਦਾ ਨਿਆਂ ਆਪਣੇ ਹਿਰਦੇ ਉੱਤੇ ਯਹੋਵਾ ਦੇ ਸਨਮੁਖ ਸਦਾ ਲਈ ਚੁੱਕੇ।
이건 제사장의 어떤 예복 가운데 그 담는 그 가슴에 들어가는 두 보석이 되겠습니다.
ਊਰੀਮ ਅਤੇ ਤੁੰਮੀਮ ਜਾਜਕ ਦੇ ਕੱਪੜੇ ਵਿੱਚ ਜੜੇ ਦੋ ਮੋਤੀ ਹਨ।
그 이름은 우림과 둠밈이라 이렇게 표현합니다.
ਇਹਨਾਂ ਦੋ ਮੋਤੀਆਂ ਨੂੰ ਊਰੀਮ ਅਤੇ ਤੁੰਮੀਮ ਕਹਿੰਦੇ ਸੀ।
그럼 우림이 그 뜻은 무엇이고 둠밈의 그 뜻은 무엇인가?
ਊਰੀਮ ਦਾ ਅਰਥ ਕੀ ਹੈ ਅਤੇ ਤੁੰਮੀਮ ਦਾ ਅਰਥ ਕੀ ਹੈ?
우림과 둠밈에 보면 일 번, 이 번 이렇게 기록되어 있죠.
ਜੇ ਅਸੀਂ ਦੂਸਰੇ ਸੰਸਕਰਨ ਦੇ ਪਦ ਚਿੰਨ੍ਹ ਵਿੱਚ ਦੇਖੀਏ ਤਦ ਊਰੀਮ ਦਾ ਅਰਥ ਕੀ ਹੋਵੇਗਾ?
일 번 우림은 뭐라고 그랬습니까?
ਊਰੀਮ ਦਾ ਅਰਥ ਰੋਸ਼ਨੀ ਹੈ। ਤੁੰਮੀਮ ਦੇ ਵਿਸ਼ੇ ਵਿੱਚ ਕੀ?
빛이라고 둠밈은요?
ਤੁੰਮੀਮ ਸੰਪੂਰਨਤਾ ਹੈ।
완전합니다.
ਊਰੀਮ ਅਤੇ ਤੁੰਮੀਮ ਦਾ ਅਰਥ ਸੰਪੂਰਨਤਾ ਦੀ ਰੋਸ਼ਨੀ ਹੈ।
우림과 둠밈은 완전한 어떤 다시 말하면 완전한 진리, 빛은 진리를 뜻하고 요한일서에 보면 하나님은 빛이시라고도 표현하고 있지 않습니까?
ਦੂਸਰੇ ਸ਼ਬਦਾਂ ਵਿੱਚ ਇਸ ਦਾ ਅਰਥ ਪੂਰਨ ਸੱਚ ਹੈ, ਕਿਉਂਕਿ ਰੋਸ਼ਨੀ ਸੱਚ ਨੂੰ ਸੰਕੇਤ ਕਰਦੀ ਹੈ। ਪਹਿਲਾ ਯੂਹੰਨਾ ਦੀ ਪੁਸਤਕ ਵਿੱਚ ਹੈ, ਪਰਮੇਸ਼ਵਰ ਰੋਸ਼ਨੀ ਹੈ।
그럼 완전한 진리의 어떤 가진 이 제사장이 누구인지를 우리가 한번 파악해 볼 필요가 있겠습니다.
ਸਾਨੂੰ ਜਾਣਨਾ ਚਾਹੀਦਾ ਹੈ ਕਿ ਪੂਰਨ ਸੱਚ ਅਰਥਾਤ ਊਰੀਮ ਅਤੇ ਤੁੰਮੀਮ ਪਾਉਣ ਵਾਲਾ ਜਾਜਕ ਹੈ ਕੌਣ।
구약에 있는 그 예복 속에
ਪੁਰਾਣੇ ਨੇਮ ਦੇ ਸਮੇਂ ਵਿੱਚ ਜਾਜਕ ਦੇ ਕੱਪੜੇ ਵਿੱਚ ਦੋ ਮੋਤੀ ਅਰਥਾਤ ਊਰੀਮ ਅਤੇ ਤੁੰਮੀਮ ਜੜਨ ਦੀ ਵਿਧੀ ਸੀ।
우림과 둠밈에 두 보석을 넣게끔 했던 의식이 있었죠. 그럼 빛과 완전함이라, 즉 진리를 가지고 땅에 오신
ਤਦ ਉਹ ਜਾਜਕ ਕੌਣ ਹੈ ਜੋ ਸੰਪੂਰਨਤਾ ਦੀ ਰੋਸ਼ਨੀ ਅਰਥਾਤ ਪੂਰਨ ਸੱਚ ਲੈ ਆਇਆ?
우리가 진리를 발견해 볼 수 있다면 우림과 둠밈을 가지고 이 땅에 오신 제사장이 누구인가를 발견할 수 있겠습니다.
ਇੱਕ ਵਾਰ ਅਸੀਂ ਪੂਰਨ ਸੱਚ ਲੱਭ ਲਈਏ ਤਦ ਊਰੀਮ ਅਤੇ ਤੁੰਮੀਮ ਪਾਏ ਜਾਜਕ ਨੂੰ ਪਛਾਣ ਸਕਾਂਗੇ।
자, 그럼 가장 완전한 진리는 어떤 진리라고 설명하고 있습니까?
ਤਦ ਪੂਰਨ ਸੱਚ ਕੀ ਹੈ? ਬਾਈਬਲ ਇਸ ਦੇ ਵਿਸ਼ੇ ਵਿੱਚ ਕੀ ਦੱਸਦੀ ਹੈ? ਆਓ ਅਸੀਂ ਇਬਰਾਨੀਆਂ ਅਧਿਆਇ ਸੱਤ ਵਚਨ ਗਿਆਰਾਂ ਤੇ ਜਾਈਏ।
히브리서 칠 장 십일 절에
ਇਬਰਾਨੀਆਂ ਅਧਿਆਇ ਸੱਤ ਵਚਨ ਗਿਆਰਾਂ ਵਿੱਚ ਲਿਖਿਆ ਹੈ, ਸੋ ਜੇ ਲੇਵੀ ਵਾਲੀ ਜਾਜਕਾਈ ਨਾਲ ਜਿਹਦੇ ਹੁੰਦਿਆਂ ਕੌਮਾਂ ਨੂੰ ਸ਼ਰ੍ਹਾ ਮਿਲੀ ਸੀ ਸੰਪੂਰਨਤਾ ਹੀ ਪ੍ਰਾਪਤ ਹੁੰਦੀ, ਜੇ ਸੰਪੂਰਨਤਾ ਪ੍ਰਾਪਤ ਹੋ ਸਕਦੀ, ਕੀ ਇਸ ਦਾ ਅਰਥ ਇਹ ਨਹੀਂ ਕਿ ਉਹ ਪਦ ਸੰਪੂਰਨ ਨਹੀਂ ਸੀ?
히브리서 칠 장 십일 절의 말씀 보시면 레위 계통의 제사 직분으로 말미암아 완전함을 얻을 수 있었으면 했습니다. 온전함을 얻을 수 있었으면 하는 것은 온전하지 못했다는 뜻 아니겠습니까? 레위 계통의 제사 직분은 언약이죠.
ਲੇਵੀ ਜਾਜਕ ਪਦ ਕਿਸ ਪ੍ਰਕਾਰ ਦਾ ਨੇਮ ਹੈ?
옛 언약, 옛 율법.
ਪੁਰਾਣਾ ਨੇਮ ਅਰਥਾਤ ਪੁਰਾਣੀ ਵਿਵਸਥਾ ਸੰਪੂਰਨ ਨਹੀਂ ਸੀ, ਜਿਸ ਦੇ ਸਹਾਰੇ ਲੋਕਾਂ ਨੂੰ ਵਿਵਸਥਾ ਮਿਲੀ ਸੀ।
그것은 온전하지 못했다는 뜻입니다. 백성이 의하고 율법을 받았습니다. 어찌하여 아론의 반차를 삼지 않고 멜기세덱의 반차를 별다른
ਤਦ ਫਿਰ ਕੀ ਲੋੜ ਸੀ ਜੋ ਮਲਕੀਸਿਦਕ ਦੀ ਪਦਵੀ ਦੇ ਅਨੁਸਾਰ ਕੋਈ ਹੋਰ ਜਾਜਕ ਉੱਠਦਾ ਅਤੇ ਹਾਰੂਨ ਦੀ ਪਦਵੀ ਦੇ ਅਨੁਸਾਰ ਨਾ ਗਿਣਿਆ ਜਾਂਦਾ?
필요가,
ਇਸ ਦਾ ਅਰਥ ਹੈ ਕਿ ਹਾਰੂਨ ਦੀ ਰੀਤੀ ਸੰਪੂਰਨ ਨਹੀਂ ਸੀ, ਇਸ ਲਈ ਪਰਮੇਸ਼ਵਰ ਨੇ ਮਲਕੀਸਿਦਕ ਦੀ ਰੀਤੀ ਨੂੰ ਸਥਾਪਿਤ ਕੀਤਾ ਜੋ ਸੰਪੂਰਨ ਸੱਚ ਹੈ।
아론의 반차는 완전하지 못했기 때문에 완전한 진리인 멜기세덱의 반차를 하나님께서 세우셨다는 의미가 됩니다. 십이 절입니다.
ਆਇਤ ਬਾਰਾਂ, ਕਿਉਂਕਿ ਜਦੋਂ ਜਾਜਕਾਈ ਬਦਲੀ ਗਈ ਤਾਂ ਸ਼ਰ੍ਹਾ ਦਾ ਵੀ ਬਦਲਣਾ ਅਵਸ਼ ਸੀ।
제사의 직분이 변혁하였으니 율법도 변역하리니.
ਜਾਜਕ ਪਦ ਕਿਵੇਂ ਬਦਲ ਗਿਆ ਹੈ?
제사의 직분이 어떤 제사로서 어떤 제사로 변혁이 되었습니까? 아론의 제사 직분에서, 레위의 제사 직분에서 멜기세덱의
ਹਾਰੂਨ ਦਾ ਅਰਥਾਤ ਲੇਵੀ ਜਾਜਕ ਪਦ ਮਲਕੀਸਿਦਕ ਦੇ ਪਦ ਵਿੱਚ ਬਦਲ ਗਿਆ। ਇਸ ਤੋਂ ਇਲਾਵਾ ਲਿਖਿਆ ਹੈ, ਵਿਵਸਥਾ ਦਾ ਵੀ ਬਦਲਣਾ ਜ਼ਰੂਰੀ ਹੈ।
또 율법 또한 역시 변혁한다고 했는데 새 율법에서 새 언약의 율법, 즉 그리스도의 율법으로 것을
ਇਸ ਕਾਰਨ ਇਬਰਾਨੀਆਂ ਅਧਿਆਇ ਸੱਤ ਇਸ ਗੱਲ ਦੀ ਗਵਾਹੀ ਦਿੰਦੀ ਹੈ ਕਿ ਪੁਰਾਣੇ ਨੇਮ ਦੀ ਵਿਵਸਥਾ ਨਵੇਂ ਨੇਮ ਦੀ ਵਿਵਸਥਾ ਦੀ ਅਰਥਾਤ ਮਸੀਹ ਦੀ ਵਿਵਸਥਾ ਵਿੱਚ ਬਦਲ ਜਾਵੇਗੀ।
말하고 있습니다. 히브리서 칠 장 십삼 절
ਆਓ ਅਸੀਂ ਇਬਰਾਨੀ ਅਧਿਆਇ ਸੱਤ ਆਇਤ ਤੇਰਾਂ ਤੇ ਜਾਈਏ।
이것을 하는 사람은 파에 다른 지파에 속한 가르쳤다는 것이 우리 주께서 유다로 쫓아나신 것이 분명하도다.
ਕਿਉਂਕਿ ਜਿਹਦੇ ਵਿਖੇ ਇਹ ਗੱਲਾਂ ਕਹੀਆਂ ਜਾਂਦੀਆਂ ਹਨ ਉਹ ਕਿਸੇ ਗੋਤ ਦਾ ਹੈ ਜਿਸ ਵਿੱਚੋਂ ਜਗਵੇਦੀ ਦੇ ਅੱਗੇ ਕਿੰਨੇ ਸੇਵਾ ਨਹੀਂ ਕੀਤੀ, ਕਿਉਂ ਜੋ ਪ੍ਰਗਟ ਹੈ ਭਈ ਸਾਡਾ ਪ੍ਰਭੂ ਯਹੂਦਾ ਵਿੱਚੋਂ ਨਿਕਲਿਆ, ਜਿਸ ਗੋਤ ਲਈ ਮੂਸਾ ਨੇ ਜਾਜਕਾਂ ਦੇ ਵਿਖੇ ਕੁਝ ਨਹੀਂ ਆਖਿਆ, ਅਤੇ ਜਦੋਂ ਮਲਕੀਸਿਦਕ ਦੇ ਸਮਾਨ ਇੱਕ ਹੋਰ ਜਾਜਕ ਉੱਠਿਆ ਹੈ।
이 지파에는 모세가 제사장들에 관하여 말한 것이 하나도 없고 멜기세덱과 같은 별다른 한 제사장이 일어났다고 보니 더욱 십육 절의 말씀 보시면 그는 육체에 상관한 계명의 법을 쫓지 아니하고 오직 영원한 생명의 법을 쫓아된 것이니 증거하기를 그가 영원히 멜기세덱의 반사를 쫓는 제사장이라 하였다.
ਆਇਤ ਸੋਲਾਂ, ਜਿਹੜਾ ਸਰੀਰ ਦੇ ਸਰਬੰਧੀ ਹੁਕਮ ਦੇ ਅਨੁਸਾਰ ਨਹੀਂ, ਪਰ ਅਵਿਨਾਸੀ ਜੀਵਨ ਦੀ ਸ਼ਕਤੀ ਦੇ ਅਨੁਸਾਰ ਬਣਿਆ ਹੈ, ਤਾਂ ਸਾਡਾ ਕਹਿਣਾ ਹੋਰ ਵੀ ਸਾਫ਼ ਹੁੰਦਾ ਹੈ ਕਿ ਉਹ ਜੋ ਇਹ ਸਾਖੀ ਦਿੱਤੀ ਹੋਈ ਹੈ, ਤੂੰ ਮਲਕੀ ਸਿਦਕ ਦੀ ਪਦਵੀ ਦੇ ਅਨੁਸਾਰ ਸਦਾ ਤੀਕ ਦਾ ਜਾਜਕ ਹੈ।
전에 계명이 예단함으로 무익함으로 폐하고, 전에 계명 예단하게 계명 아니었습니까?
ਅਗਲਾ ਹੁਕਮ ਨਤਾਣਾ ਅਤੇ ਨਿਸਫਲ ਹੋਣ ਕਰਕੇ ਰੱਦੀ ਹੋ ਜਾਂਦਾ ਹੈ ਕਿ ਪੁਰਾਣਾ ਹੁਕਮ ਪੁਰਾਣਾ ਨੇਮ ਦਾ ਹੁਕਮ ਨਹੀਂ ਸੀ। ਅਗਲਾ ਹੁਕਮ ਨਤਾਣਾ ਅਤੇ ਨਿਸਫਲ ਹੋਣ ਕਰਕੇ ਰੱਦੀ ਹੋ ਜਾਂਦਾ ਹੈ, ਇਸ ਲਈ ਕਿ ਵਿਵਸਥਾ ਨੇ ਕਿਸੇ ਗੱਲ ਦੀ ਸੰਪੂਰਨ ਨਹੀਂ ਕੀਤੀ, ਕਿਉਂਕਿ ਸ਼ਰ੍ਹਾ ਨੇ ਕੁਝ ਵੀ ਸੰਪੂਰਨ ਨਹੀਂ ਕੀਤਾ ਅਤੇ ਉਹਦੇ ਥਾਂ ਉਸ ਨਾਲੋਂ ਇੱਕ ਚੰਗੀ ਆਸਾ ਰੱਖੀ ਪਈ ਹੈ।
예단하게 계명이 무익함으로 폐하고 율법은 아무것도 완성하지 못할지라. 이에 더 좋은 소망이 생기니 또 우리가 하나님께 가까이 가느니라. 또 예수께서 제사장이 된 것은 맹세 없이 된 것이 아니라 저희는 맹세 없이 제사장이 되었으나 오직 예수는 자기에게 약속하신 자로 말미암아 맹세로 되신 것이라.
ਪ੍ਰਭੂ ਨੇ ਸਹੁੰ ਖਾਧੀ ਅਤੇ ਉਹ ਨਹੀਂ ਬਦਲੇਗਾ।
주께서 맹세하시고 뉘우치지 아니하시니 네가 영원히 제사장이라 하셨도다 하고 했습니다.
ਤੂੰ ਸਦਾ ਤੀਕ ਦਾ ਜਾਜਕ ਹੈ, ਪਰ ਇਹ ਸਦਾ ਤੀਕ ਜੋ ਰਹਿੰਦਾ ਹੈ, ਇਸ ਕਰਕੇ ਇਹਦੀ ਜਾਜਕਾਈ ਅਟਲ ਹੈ। ਇਸ ਕਾਰਨ ਯੀਸ਼ੂ ਜੋ ਵਾਅਦੇ ਦੇ ਨਾਲ ਜਾਜਕ ਬਣੇ, ਯੁਗ ਯੁਗ ਜਾਜਕ ਹਨ।
그러니까 맹세 없이 예수님이 영원한 대제사장이 어떤 반사를 쫓는 제사장이라고요?
ਯੀਸ਼ੂ ਕਿਸ ਦੀ ਰੀਤ ਵਿੱਚ
멜기세덱의 반사를 쫓는
ਜਾਜਕ ਬਣ ਕੇ ਆਏ? ਉਹ ਮਲਕੀ ਸਿਦਕ ਦੀ ਰੀਤ ਤੇ ਜਾਜਕ ਹਨ। ਆਓ ਅਸੀਂ ਆਇਤ ਬਾਈ ਦੇਖੀਏ।
이십이 절의 말씀. 이와 같이 더 좋은 언약의 보증이 되셨느니라.
ਸੋ ਯੀਸ਼ੂ ਇੱਕ ਹੋਰ ਵੀ ਉੱਤਮ ਨੇਮ ਦਾ ਜਾਮਨ ਬਣਿਆ।
저희 제사장이 된 자의 하나가 하는 것은 죽음을 인하여 항상 있지 못하고 예수는 영원히 계시고 제사직분도 변하지
ਫਿਰ ਉਹ ਤਾਂ ਬਹੁਤੇ ਜਾਜਕ ਬਣੇ ਸਨ, ਇਸ ਲਈ ਜੋ ਮੌਤ ਨੇ ਉਹਨਾਂ ਨੂੰ ਟਿਕਣ ਨਾ ਦਿੱਤਾ। ਪਰ ਇਹ ਸਦਾ ਤੀਕ ਜੋ ਰਹਿੰਦਾ ਹੈ, ਇਸ ਕਰਕੇ ਇਹਦੀ ਜਾਜਕਾਈ ਕਿਵੇਂ ਹੈ?
예, 갈리지 않는 바뀌지 않는.
ਅਟਲ ਹੈ। ਇਸ ਦਾ ਅਰਥ ਹੈ ਜਾਜਕ ਪਦ ਨਹੀਂ ਬਦਲਦਾ।
그럼 그 제사직분이 변하지 않고 영원 세세토록 존재하는 것이라고 한다면 딱 때문에 영원 세세토록 것입니까?
ਉਹਨਾਂ ਦਾ ਜਾਜਕ ਪਦ ਨਹੀਂ ਬਦਲਦਾ, ਪਰ ਸਦਾ ਬਣਿਆ ਰਹਿੰਦਾ ਹੈ। ਤਦ ਇਸ ਜਾਜਕ ਪਦ ਤੇ ਸਥਿਰ ਹੋਣ ਦਾ ਕਾਰਨ ਕੀ ਹੈ? ਇਹ ਇਸ ਲਈ ਹੈ ਕਿਉਂਕਿ ਇਹ ਜਾਜਕ ਪਦ ਸੰਪੂਰਨ ਹੈ।
멜기세덱의 영원한 참된
ਅਸੀਂ ਇਹ ਪੁਸ਼ਟੀ ਕਰ ਸਕਦੇ ਹਾਂ ਕਿ ਮਲਕੀ ਸਿਦਕ ਦੀ ਰੀਤ ਸਾਡੇ ਸਦਾ ਦੇ ਪਰਮੇਸ਼ਵਰ ਦਾ ਪੂਰਨ ਸੱਚ ਹੈ।
것입니다.
ਇਸ ਕਾਰਨ ਸਾਨੂੰ ਚਾਹੀਦਾ ਹੈ ਕਿ ਅਸੀਂ ਊਰੀਮ ਅਤੇ ਤੁੰਮੀਮ ਪਾਉਣ ਵਾਲੇ ਦੇ ਆਉਣ ਦੀ ਉਡੀਕ ਕਰੀਏ, ਜਿਸ ਦਾ ਅਰਥ ਹੈ ਸੰਪੂਰਨ ਜਾਜਕ ਪਦ ਦੇ ਨਾਲ ਪ੍ਰਗਟ ਹੋਣਾ, ਕੀ ਨਹੀਂ?
그러면 어떤 제사 직분을 가지시고 등장하신 기다려야 됩니다. 그렇다면 그가 곧 우림과 둠밈을 가지고 두 번째 등장하신 그리스도라는 사실을 확인할 수 있다.
ਊਰੀਮ ਅਤੇ ਤੁੰਮੀਮ ਪਾ ਕੇ ਪ੍ਰਗਟ ਹੋਣ ਵਾਲੇ ਜਾਜਕ ਨੂੰ ਦੂਸਰੀ ਵਾਰ ਆਉਣ ਵਾਲੇ ਮਸੀਹ ਹੋਣਾ ਚਾਹੀਦਾ ਹੈ।
오늘날 이 그 우림과 둠밈을 가진, 다시 말해서 갈리지 않는 완전한 진리의 그 빛이 되신 그 멜기세덱의 반사를 가지고 이 땅에 오신 그리스도를 영접하지 못하고 만나지 못한다.
ਇਸ ਯੁੱਗ ਵਿੱਚ ਜੇ ਅਸੀਂ ਸੱਚ ਦੀ ਸਥਿਰ ਅਤੇ ਪੂਰਨ ਰੋਸ਼ਨੀ ਜੋ ਊਰੀਮ ਅਤੇ ਤੁੰਮੀਮ ਹੈ, ਅਰਥਾਤ ਮਲਕੀ ਸਿਦਕ ਦੀ ਰੀਤ ਤੇ ਆਉਣ ਵਾਲੇ ਮਸੀਹ ਨੂੰ ਗ੍ਰਹਿਣ ਕਰਨ ਵਿੱਚ ਅਸਫਲ ਰਹੀਏ, ਤਦ ਸਾਨੂੰ ਸਵਰਗ ਦੇ ਰਾਜ ਵਿੱਚ ਜਾਣਾ ਛੱਡਣਾ ਹੋਵੇਗਾ।
여러분도 저도 이건 포기해야 합니다. 너희는 택하신 족속이요 왕 같은 제사장이니라고 말씀하신 그 말씀에 비추어 보더라도 우리가 그리 이유는 누구를 만나기 때문에
ਪਰ ਲਿਖਿਆ ਹੈ, ਤੁਸੀਂ ਇੱਕ ਚੁਣਿਆ ਹੋਇਆ ਵੰਸ਼ ਅਤੇ ਪ੍ਰਧਾਨ ਜਾਜਕ ਦਾ ਸਮਾਜ ਹੋ। ਅਸੀਂ ਚੁਣੇ ਹੋਏ ਵੰਸ਼, ਪ੍ਰਧਾਨ ਜਾਜਕ ਕਿਵੇਂ ਬਣ ਸਕੇ? ਇਹ ਇਸ ਲਈ ਹੈ ਕਿਉਂਕਿ ਅਸੀਂ ਊਰੀਮ ਅਤੇ ਤੁੰਮੀਮ ਪਾਏ ਪ੍ਰਧਾਨ ਜਾਜਕ ਨੂੰ ਮਿਲੇ ਹਾਂ।
둠밈을 가지신 그가 오시지 않았다고
ਬਾਈਬਲ ਨੇ ਪਹਿਲੇ ਤੋਂ ਹੀ ਭਵਿੱਖਬਾਣੀ ਕੀਤੀ ਸੀ ਕਿ ਜੇ ਉਹ ਨਾ ਆਉਂਦੇ ਤਦ ਅਸੀਂ ਆਤਮ ਵਿਸ਼ਵਾਸ ਦੇ ਨਾਲ ਨਹੀਂ ਕਹਿ ਸਕਦੇ, ਮੈਂ ਸਵਰਗ ਜਾਵਾਂਗਾ, ਮੇਰੀ ਮੁਕਤੀ ਹੋਵੇਗੀ।
뭐 나는 간다 스스로 그렇게 하도록 성경에서 일러주신
ਆਓ ਅਸੀਂ ਪਹਿਲਾ ਪਤਰਸ ਅਧਿਆਇ ਦੋ ਆਇਤ ਨੌ ਦੇਖੀਏ।
베드로전서 이 장 구 절에 있습니다.
자, 이 시대에 우리는 어떤 입장으로 놓여 있는가?
ਇਸ ਯੁੱਗ ਵਿੱਚ ਇਸ ਜਾਜਕ ਦੇ ਆਉਣ ਤੋਂ ਪਹਿਲੇ ਅਸੀਂ ਕਿਵੇਂ ਸੀ?
마치 바르실래의 집안과 같은 그런 위치에 있는데요.
ਅਸੀਂ ਬਰਜਿੱਲੇ ਦੇ ਪਰਿਵਾਰ ਵਰਗੇ ਸੀ।
구절의 말씀 보시면
ਆਇਤ ਨੌ,
오직 너희는 택하신 족속이요, 뭐라고 했죠?
ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਕੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਵਰ ਦੀ ਖਾਸ ਪਰਜਾ ਹੋ।
왕 같은 제사장들이요 거룩한 나라 그의 소유된 백성이니 이는 너희가 어둠에서 그의 기이한 빛으로 그의 가운데 선정케 하려 하심이라.
ਭਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ ਜਿਨੇ ਤੁਹਾਨੂੰ ਹਨੇਰੇ ਤੋਂ ਆਪਣੇ ਅਚਰਜ ਚਾਨਣ ਵਿੱਚ ਸੱਦ ਲਿਆ।
너희가 전에는 백성이 아니었다 이제는 하나님의 백성, 전에는 긍휼을 입지 못하였더니 이제는 긍휼을 입었습니다.
ਤੁਸੀਂ ਤਾਂ ਅੱਗੇ ਪਰਜਾ ਹੀ ਨਾ ਸਾਓ, ਅਰ ਹੁਣ ਪਰਮੇਸ਼ਵਰ ਦੀ ਪਰਜਾ ਹੋ ਗਏ ਹੋ। ਤੁਸਾਂ ਉੱਤੇ ਰਹਿਮ ਨਾ ਹੋਇਆ ਸੀ, ਪਰ ਹੁਣ ਰਹਿਮ ਹੋਇਆ ਹੈ।
자, 여기도 보면 우리가 백성이 아닌 위치에 있다가 이제는 하나님의 백성된 자로서 등장할 수가 있게 되었고, 전에는 긍휼을 얻지 못하던 위치에 있던 우리가 이제는 긍휼을 입을 수 있는 위치 가운데 있습니다.
ਇੱਥੇ ਅਸੀਂ ਦੇਖ ਸਕਦੇ ਹਾਂ ਕਿ ਭਾਵੇਂ ਹੀ ਅਸੀਂ ਪਹਿਲੇ ਪਰਮੇਸ਼ਵਰ ਦੀ ਪਰਜਾ ਨਹੀਂ ਸੀ, ਪਰ ਹੁਣ ਹਾਂ। ਭਾਵੇਂ ਹੀ ਪਹਿਲੇ ਸਾਡੇ ਤੇ ਕਿਰਪਾ ਨਹੀਂ ਹੋਈ ਸੀ, ਪਰ ਹੁਣ ਸਾਡੇ ਤੇ ਕਿਰਪਾ ਹੋਈ ਹੈ।
누구로 말미암아
ਕਿਸ ਦੇ ਦੁਆਰਾ?
우림과 둠밈을
ਊਰੀਮ ਅਤੇ ਤੁੰਮੀਮ ਪਾਉਣ ਵਾਲੇ ਮਸੀਹ ਦੇ ਦੁਆਰਾ।
대제사장 그리스도로 말미암아서 초림 때는 예수님 이제
ਕੀ ਇਸ ਦਾ ਅਰਥ ਇਹ ਨਹੀਂ ਕਿ ਜੋ ਲੋਕ ਯੀਸ਼ੂ ਦੇ ਨਾਮ ਤੋਂ ਆਏ ਹੋਏ ਮਸੀਹ ਅਤੇ ਨਵੇਂ ਨਾਮ ਤੋਂ ਦੂਸਰੀ ਵਾਰ ਆਏ ਹੋਏ ਮਸੀਹ ਨੂੰ ਗ੍ਰਹਿਣ ਕਰਨ ਵਿੱਚ ਅਸਫਲ ਰਹਿੰਦੇ ਹਨ, ਉਹ ਪਰਮੇਸ਼ਵਰ ਦੀ ਪੂਰਨ ਰੌਸ਼ਨੀ ਵਿੱਚ ਕਦੇ ਵੀ ਨਹੀਂ ਆ ਸਕਣਗੇ।
오신 사람들은 밑에 나아갈 수 있는 그 특권과 자격이 없는 것 아니겠습니까? 예, 그럼 우리를 여기서 바리새의 집안과 제사장으로 설명하셨고, 또 지성물을 먹지 못한다.
ਇੱਥੇ ਪਰਮੇਸ਼ਵਰ ਸਾਨੂੰ ਬਰਜਿੱਲੇ ਦੇ ਪਰਿਵਾਰ ਵਰਗੇ ਜਾਜਕ ਦੇ ਰੂਪ ਵਿੱਚ ਬਿਆਨ ਕਰਦੇ ਹਨ, ਜਿਨ੍ਹਾਂ ਨੂੰ ਅਤੀ ਪਵਿੱਤਰ ਵਸਤੂ ਖਾਣ ਤੋਂ ਰੋਕਿਆ ਗਿਆ ਸੀ।
지성물은 뭘 의미합니까?
ਤਦ ਅਤੀ ਪਵਿੱਤਰ ਵਸਤੂ ਕੀ ਹੈ?
구약의 성소 문제를 보게 되면
ਜਦ ਅਸੀਂ ਪੁਰਾਣੇ ਨੇਮ ਦੇ ਤੰਬੂ ਦਾ ਅਧਿਐਨ ਕਰਦੇ ਹਾਂ, ਤਦ ਪਵਿੱਤਰ ਸਥਾਨ ਅਤੇ ਅਤੀ ਪਵਿੱਤਰ ਸਥਾਨ ਵਿੱਚ ਪਾਈਆਂ ਜਾਣ ਵਾਲੀਆਂ ਸਾਰੀਆਂ ਵਸਤੂਆਂ ਨੂੰ ਅਤੀ ਪਵਿੱਤਰ ਮੰਨਿਆ ਜਾਂਦਾ ਸੀ।
지성 안에 있는 다 지성물입니다. 그리고 성소 안에서 먹는 모든 음식들, 이 역시 지성물입니다.
ਪਵਿੱਤਰ ਸਥਾਨ ਵਿੱਚ ਖਾਣ ਦੀਆਂ ਸਾਰੀਆਂ ਵਸਤੂਆਂ ਅਤੀ ਪਵਿੱਤਰ ਹਨ।
여기서 지성물을 먹을 수 없다라는 표현이
ਇਸ ਲਈ ਅਤੀ ਪਵਿੱਤਰ ਵਸਤੂ ਜੋ ਉਹ ਨਹੀਂ ਖਾ ਸਕਦੇ ਸੀ, ਪਵਿੱਤਰ ਸਥਾਨ ਤੋਂ ਆਉਣ ਵਾਲੀ ਵਸਤੂ ਨੂੰ ਸੰਕੇਤ ਕਰਦੀ ਹੈ।
먹는 지성물을 수 있겠습니다. 그렇다면 오늘날 우림과 둠밈을 대제사장이 이제 지성물을 먹어도 라고 하는 판정을 받았다면 뭘로 우리가 증거를 받을 수 있습니까?
ਤਦ ਜੇ ਊਰੀਮ ਅਤੇ ਤੁੰਮੀਮ ਪਾਉਣ ਵਾਲਾ ਪ੍ਰਧਾਨ ਜਾਜਕ ਇਸ ਯੁੱਗ ਵਿੱਚ ਪ੍ਰਗਟ ਹੋ ਕੇ ਸਾਨੂੰ ਅਤੀ ਪਵਿੱਤਰ ਵਸਤੂ ਖਾਣ ਦਾ ਹੁਕਮ ਦੇਵੇ, ਤਦ ਅਸੀਂ ਕਿਹੜੇ ਨਤੀਜੇ ਦੁਆਰਾ ਇਸ ਤਰ੍ਹਾਂ ਦਾ ਹੁਕਮ ਪਾਉਂਦੇ ਹਾਂ?
여기서 말하는 지성물이 과연 무엇인지를 한번 요한복음 이 장을 통해서 확인을 한번 해봅시다.
ਅਤਿ ਪਵਿੱਤਰ ਵਸਤੂ ਕੀ ਹੈ? ਆਓ ਅਸੀਂ ਯੂਹੰਨਾ ਅਧਿਆਇ ਦੋ ਦੇ ਦੁਆਰਾ ਜਾਣੀਏ।
요한복음 이 장 십칠 절의 말씀
ਆਓ ਅਸੀਂ ਯੂਹੰਨਾ ਅਧਿਆਇ ਦੋ ਆਇਤ ਸਤਾਰਾਂ ਤੇ ਜਾਈਏ।
이 장 십칠 절의 말씀 보시면 제자들이 성경 말씀 주의 장을 사모하는 욕심이 나를 삼키리라 한 것을 기억하더라.
ਅਧਿਆਇ ਦੋ ਆਇਤ ਸਤਾਰਾਂ। ਅਰ ਉਹਦੇ ਚੇਲਿਆਂ ਨੂੰ ਚੇਤੇ ਆਇਆ ਜੋ ਇਉਂ ਲਿਖਿਆ ਹੋਇਆ ਹੈ ਕਿ ਤੇਰੇ ਘਰ ਦੀ ਗੈਰਤ ਮੈਨੂੰ ਖਾ ਜਾਵੇਗੀ।
이에 유대인들이 대답하여 예수께 말하기를 네가 이런 일을 무슨 표적을 우리에게 보이겠느냐.
ਉਪਰੰਤ ਯਹੂਦੀਆਂ ਨੇ ਅੱਗੋਂ ਉਸ ਨੂੰ ਆਖਿਆ, ਤੂੰ ਕਿਹੜੇ ਨਿਸ਼ਾਨ ਵਿਖਾਲਦਾ ਹੈ ਜੋ ਇਹ ਕੰਮ ਕਰਦਾ ਹੈ?
예수께서 대답하여 가라사대 너희가 이 성전을 헐라 내가 사흘 동안에 일으키리라.
ਯੀਸ਼ੂ ਨੇ ਉਹਨਾਂ ਨੂੰ ਉੱਤਰ ਦਿੱਤਾ, ਇਸ ਹੈਕਲ ਨੂੰ ਢਾਹ ਸੁੱਟੋ ਤਾਂ ਮੈਂ ਤਿੰਨਾਂ ਦਿਨਾਂ ਵਿੱਚ ਇਹਨੂੰ ਖੜਾ ਕਰ ਦਿਆਂਗਾ। ਤਦ ਯਹੂਦੀਆਂ ਨੇ ਕਿਹਾ, ਛਿਆਲੀਆਂ ਵਰ੍ਹਿਆਂ ਵਿੱਚ ਇਹ ਹੈਕਲ ਬਣੀ ਸੀ, ਫਿਰ ਕੀ ਤੂੰ ਇਹਨੂੰ ਤਿੰਨਾਂ ਦਿਨਾਂ ਵਿੱਚ ਖੜਾ ਕਰੇਂਗਾ?
유대인들이 대답 이 성전은 사십육 년 동안에 지었고 네가 사흘 동안에 일으키겠느냐고 하고, 그러나 예수는 성전된 가리켜 말씀하신 것이더라 했습니다.
ਪਰ ਉਸਨੇ ਆਪਣੇ ਸਰੀਰ ਦੀ ਹੈਕਲ ਦੀ ਗੱਲ ਕਹੀ ਸੀ।
결국 지성물은 성전에서 나와야 되겠습니다.
ਅਤਿ ਪਵਿੱਤਰ ਵਸਤੂ ਹੈਕਲ ਤੋਂ ਆਉਣੀ ਚਾਹੀਦੀ ਹੈ। ਜਿਸ ਹੈਕਲ ਦੇ ਵਿਸ਼ੇ ਵਿੱਚ ਯੀਸ਼ੂ ਨੇ ਕਿਹਾ ਸੀ, ਉਹ ਉਹਨਾਂ ਦੇ ਸਰੀਰ ਦੀ ਹੈਕਲ ਹੈ।
예수님은 그 성전을 성전된 가리켜 말씀하신 것이더라고 했습니다. 그럼 예수님 몸에서 나오는 것을 우리가 먹고 마시는 내용이 있죠.
ਯੀਸ਼ੂ ਨੇ ਸਾਨੂੰ ਕੀ ਖਾਣ ਦਿੱਤਾ?
예수님의 몸과 예수님의 피를 먹고 마시라고 예수님께서 누누이.
ਯੀਸ਼ੂ ਨੇ ਬਾਰ-ਬਾਰ ਕਿਹਾ ਕਿ ਸਾਨੂੰ ਉਹਨਾਂ ਦਾ ਮਾਸ ਖਾਣਾ ਅਤੇ ਉਹਨਾਂ ਦਾ ਲਹੂ ਪੀਣਾ ਚਾਹੀਦਾ ਹੈ।
자, 우리 그 내용을 요한복음 육 장에서
ਆਓ ਅਸੀਂ ਯੂਹੰਨਾ ਅਧਿਆਇ ਛੇ ਵਿੱਚ ਇਸ ਗੱਲ ਦੀ ਪੁਸ਼ਟੀ ਕਰੀਏ।
구약의 성전에서 나오는 속죄제물 또 화목제물 모든 제사의 제물은 지성물이라고 표현하는 성소와 성전을 동일한 뜻이 되겠습니다.
ਪੁਰਾਣੇ ਨੇਮ ਦੇ ਤੰਬੂ ਦੀ ਸਾਰੀਆਂ ਭੇਟਾਂ, ਜਿਵੇਂ ਕਿ ਪਾਪ ਬਲੀ ਦੀ ਭੇਟ ਜਾਂ ਮੇਲ ਬਲੀ ਦੀ ਭੇਟ, ਅਤਿ ਪਵਿੱਤਰ ਵਸਤੂ ਸੀ। ਇੱਥੇ ਤੰਬੂ ਹੀ ਹੈਕਲ ਹੈ।
예수님께서 자기 몸을 가리켜서 성전이라고 말씀하시고 예수님 몸에서 나오는 것 중에 우리가 먹고 마시는 것이 무엇이 되는지 한번 확인해 봅시다.
ਯੀਸ਼ੂ ਨੇ ਆਪਣੇ ਸਰੀਰ ਨੂੰ ਹੈਕਲ ਦੱਸਿਆ। ਆਓ ਅਸੀਂ ਇਹ ਜਾਣੀਏ ਕਿ ਯੀਸ਼ੂ ਦੇ ਸਰੀਰ ਤੋਂ ਕੀ ਮਿਲਦਾ ਹੈ ਜਿਸ ਨੂੰ ਅਸੀਂ ਖਾ ਅਤੇ ਪੀ ਸਕਦੇ ਹਾਂ।
요한복음 육 장 오십삼 절의 말씀
ਆਓ ਅਸੀਂ ਯੂਹੰਨਾ ਅਧਿਆਇ ਛੇ ਆਇਤ ਤਰਵੰਜਾ ਪੜ੍ਹੀਏ।
오십삼 절에 보시면 예수께서 이르시되 진실로 진실로 너희에게 이르노니 인자의 살을 먹지 아니하고 인자의 피를 마시지 아니하면 너희 속에 무엇이 없다고요?
ਆਇਤ ਤਰਵੰਜਾ। ਤਦ ਯੀਸ਼ੂ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ, ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ ਅਤੇ ਉਹਦਾ ਲਹੂ ਨਾ ਪੀਓ ਤਾਂ ਤੁਹਾਡੇ ਵਿੱਚ ਕੀ ਨਹੀਂ ਹੈ?
생명이 없는 내 살을 먹고 내 피를 마시는 자는 뭘 갖는다고요?
ਜਿਉਣ ਨਹੀਂ ਹੈ। ਜੋ ਕੋਈ ਮੇਰਾ ਮਾਸ ਖਾਂਦਾ ਅਤੇ ਮੇਰਾ ਲਹੂ ਪੀਂਦਾ ਹੈ, ਕੀ ਉਸਦਾ ਹੈ? ਸਦੀਪਕ ਜਿਉਣ ਉਸੇ ਦਾ ਹੈ।
생명의 지성물인 예수님의 살과 예수 그리스도의 본질의 피를 오늘날 우리가 먹고 마실 수 있다는 것은
ਅੱਜ ਅਸੀਂ ਜੀਵਨ ਦੀ ਅਤਿ ਪਵਿੱਤਰ ਵਸਤੂ ਅਰਥਾਤ ਯੀਸ਼ੂ ਦਾ ਮਾਸ ਅਤੇ ਲਹੂ ਖਾ ਅਤੇ ਪੀ ਸਕਦੇ ਹਾਂ। ਇਸ ਦਾ ਅਰਥ ਕੀ ਹੈ?
우림과 둠밈을 가진 제사장,
ਕਿਉਂਕਿ ਸਾਨੂੰ ਅਤਿ ਪਵਿੱਤਰ ਵਸਤੂ ਖਾਣ ਦਾ ਹੁਕਮ ਮਿਲਿਆ ਹੈ, ਤਦ ਕਿ ਇਸ ਦਾ ਅਰਥ ਇਹ ਨਹੀਂ ਕਿ ਊਰੀਮ ਅਤੇ ਤੁੰਮੀਮ ਪਾਉਣ ਵਾਲੇ ਜਾਜਕ ਨੇ ਸਾਨੂੰ ਪਰਮੇਸ਼ਵਰ ਦੇ ਲੋਕਾਂ ਦੇ ਰੂਪ ਵਿੱਚ ਮੰਨਿਆ ਹੈ।
우리가 하나님의 백성이라는 사실을 있습니까?
ਆਓ ਅਸੀਂ ਆਇਤ ਚੁਰੰਜਾ ਫਿਰ ਤੋਂ ਪੜ੍ਹੀਏ।
오십사 절에 다시
ਜੋ ਕੋਈ ਮੇਰਾ ਮਾਸ ਖਾਂਦਾ ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜਿਉਣ ਉਸੇ ਦਾ ਹੈ, ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ ਉਠਾਵਾਂਗਾ, ਕਿਉਂਕਿ ਮੇਰਾ ਮਾਸ ਸੱਚਮੁੱਚ ਖਾਣ ਦੀ ਅਤੇ ਮੇਰਾ ਲਹੂ ਸੱਚਮੁੱਚ ਪੀਣ ਦੀ ਵਸਤੂ ਹੈ।
내 살을 먹고 내 피를 마시는 자는 영생을 갖는 마지막 날에 내가 그를 다시 살리리니 내 살은 참된 양식이요 내 피는 참된 음료라. 다시 말해서 내 살과 내 피는 참된 지성물이다라는
ਦੂਸਰੇ ਸ਼ਬਦਾਂ ਵਿੱਚ ਮੇਰਾ ਮਾਸ ਅਤੇ ਲਹੂ ਅਸਲ ਵਿੱਚ ਅਤਿ ਪਵਿੱਤਰ ਵਸਤੂ ਹੈ।
네. 왜냐하면 지성물은 예수 나온 것이기 때문에
ਇਹ ਇਸ ਲਈ ਹੈ ਕਿਉਂਕਿ ਇਹ ਮਾਸ ਅਤੇ ਲਹੂ ਯੀਸ਼ੂ ਤੋਂ ਆਉਂਦੇ ਹਨ, ਜੋ ਹੈਕਲ ਹੈ।
성전에서 나오는 이 음식, 화목제, 모든 제물들이 다 지성물,
ਭੋਜਨ, ਹੋਮ ਬਲੀ ਦੀ ਭੇਂਟ ਅਤੇ ਹਰ ਪ੍ਰਕਾਰ ਦੀ ਭੇਂਟ ਜੋ ਮੰਦਿਰ ਤੋਂ ਆਉਂਦੀ ਹੈ, ਅਤਿ ਪਵਿੱਤਰ ਵਸਤੂਆਂ ਹਨ।
그 지성물을 먹을 수 있도록 자격을 하나님께서 우리에게 허락하고 계십니다.
ਪਰਮੇਸ਼ਵਰ ਨੇ ਇਸ ਧਰਤੀ ਤੇ ਆ ਕੇ ਸਾਨੂੰ ਅਤਿ ਪਵਿੱਤਰ ਵਸਤੂ ਖਾਣ ਦਾ ਅਧਿਕਾਰ ਦਿੱਤਾ ਹੈ।
새 언약 진리의 빛을
ਯੀਸ਼ੂ ਨਵੇਂ ਨੇਮ ਦੇ ਸੱਚ ਦੀ ਰੋਸ਼ਨੀ ਲੈ ਕੇ ਇਸ ਧਰਤੀ ਤੇ ਆਏ ਅਤੇ ਮਨੁੱਖ ਜਾਤੀ ਨੂੰ ਪਸਾਹ ਦੀ ਰੋਟੀ ਅਤੇ ਦਾਖਰਸ ਦਿੱਤਾ, ਜੋ ਉਹਨਾਂ ਦੇ ਸਰੀਰ ਦੀ ਹੈਕਲ ਤੋਂ ਹੈ, ਅਤੇ ਕਿਹਾ, ਇਹ ਮੇਰਾ ਮਾਸ ਹੈ, ਇਹ ਮੇਰਾ ਲਹੂ ਹੈ, ਖਾਓ ਅਤੇ ਪੀਓ, ਤਦ ਤੁਹਾਨੂੰ ਸਦੀਪਕ ਜੀਵਨ ਮਿਲੇਗਾ।
인류 인생들에게 성전 당신의 몸에서 나온 유월절의 떡과 허락하시고 이것은 내 살, 이것은 내 피다. 마시라. 그리하면 영생이 이렇게 언약을 맺으시고 맺어놓으십니다.
ਇਸ ਨੇਮ ਦੇ ਦੁਆਰਾ ਉਹਨਾਂ ਨੇ ਸਾਡੇ ਨਾਲ ਸਦੀਪਕ ਜੀਵਨ ਦਾ ਵਾਅਦਾ ਕੀਤਾ।
ਆਓ ਅਸੀਂ ਆਇਤ ਚੁਰੰਜਾ ਫਿਰ ਤੋਂ ਪੜ੍ਹੀਏ।
오십사 절 내 살을 먹고 내 피를 마시는 자는 영생을 가지니 마지막 날에 내가 다시 살리리니 내 살은 참된 양식이요 내 피는 참된 음료로다.
ਜੋ ਕੋਈ ਮੇਰਾ ਮਾਸ ਖਾਂਦਾ ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜੀਵਨ ਉਸੇ ਦਾ ਹੈ, ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ ਉਠਾਵਾਂਗਾ, ਕਿਉਂਕਿ ਮੇਰਾ ਮਾਸ ਸੱਚਮੁੱਚ ਖਾਣ ਦੀ ਅਤੇ ਮੇਰਾ ਲਹੂ ਸੱਚਮੁੱਚ ਪੀਣ ਦੀ ਵਸਤੂ ਹੈ।
내 살을 먹고 내 피를 마시는 자는
ਜੋ ਮੇਰਾ ਮਾਸ ਖਾਂਦਾ ਅਤੇ ਮੇਰਾ ਲਹੂ ਪੀਂਦਾ ਹੈ, ਸੋ ਮੇਰੇ ਵਿੱਚ ਰਹਿੰਦਾ ਹੈ ਅਰ ਮੈਂ ਉਸ ਵਿੱਚ।
나도 그 안에 거하고 살아계신 아버지께서 나를 보내시니 내가 아버지로 인하여 사는 것 같이 나를 먹는 그 사람이 나를 인하여
ਜਿਸ ਤਰ੍ਹਾਂ ਜਿਉਂਦੇ ਪਿਤਾ ਨੇ ਮੈਨੂੰ ਭੇਜਿਆ ਅਤੇ ਮੈਂ ਪਿਤਾ ਦੇ ਕਾਰਨ ਜਿਉਂਦਾ, ਉਸੇ ਤਰ੍ਹਾਂ ਜਿਹੜਾ ਮੈਨੂੰ ਖਾਂਦਾ ਹੈ ਸੋ ਮੇਰੇ ਕਾਰਨ ਜੀਏਗਾ।
예, 결국 생명을 하나님께서 허락하신다는 이와 같은 뜻을 예언 속에 것입니다.
ਪਹਿਲੇ ਤੋਂ ਹੀ ਇਹ ਭਵਿੱਖਬਾਣੀ ਹੋਈ ਸੀ ਕਿ ਪਰਮੇਸ਼ਵਰ ਸਾਨੂੰ ਸਦੀਪਕ ਜੀਵਨ ਦੇਣਗੇ।
성전 안에서 나오는 먹으라 마시라 이 내용을 오직 제사장들에게,
ਯੀਸ਼ੂ ਨੇ ਸਾਨੂੰ ਹੈਕਲ ਤੋਂ ਆਉਣ ਵਾਲੀ ਵਸਤੂ ਖਾਣ ਅਤੇ ਪੀਣ ਦੇ ਲਈ ਕਿਹਾ। ਇਹ ਅਤਿ ਪਵਿੱਤਰ ਵਸਤੂ ਹੈ ਜੋ ਸਿਰਫ ਜਾਜਕਾਂ ਨੂੰ ਦਿੱਤੀ ਜਾਂਦੀ ਹੈ।
그럼 이 지성물인 그리스도의 살과 그 피는 하나님께서 어떤 예식에 인쳐 놓으셨습니까?
ਤਦ ਕਿਹੜੀ ਵਿਧੀ ਵਿੱਚ ਪਰਮੇਸ਼ਵਰ ਨੇ ਮਸੀਹ ਦੇ ਮਾਂਸ ਅਤੇ ਲਹੂ ਦੀ, ਜੋ ਅਤਿ ਪਵਿੱਤਰ ਵਸਤੂ ਹੈ, ਮੋਹਰ ਲਗਾਈ ਹੈ? ਆਓ ਅਸੀਂ ਮੱਤੀ ਅਧਿਆਇ ਛੱਬੀ ਖੋਲ੍ਹ ਕੇ ਇਹ ਪੁਸ਼ਟੀ ਕਰੀਏ ਕਿ ਇਸ ਦੀ ਮੋਹਰ ਪਸਾਹ ਉੱਤੇ ਲਗਾਈ ਗਈ ਹੈ।
마태복음 이십육 장에서 유월절 소매에 인쳐져 있다는 사실을 확인해 보도록 합시다.
ਆਓ ਅਸੀਂ ਆਇਤ ਸਤਾਰਾਂ ਦੇਖੀਏ।
십칠 절에
ਮੱਤੀ ਅਧਿਆਇ ਛੱਬੀ ਆਇਤ ਸਤਾਰਾਂ।
마태복음 이십육 장 십칠 절의 말씀 보시죠. 무교절의 첫날에 제자들이 예수께 나와서 가로되 유월절 잡수실 것을 우리가 어디서 네게 원하소이까?
ਪਤੀਰੀ ਰੋਟੀ ਦੇ ਤਿਉਹਾਰ ਦੇ ਪਹਿਲੇ ਦਿਨ ਚੇਲਿਆਂ ਨੇ ਯੀਸ਼ੂ ਕੋਲ ਆਣ ਕੇ ਆਖਿਆ, ਤੂੰ ਕਿੱਥੇ ਚਾਹੁੰਦਾ ਹੈ ਜੋ ਅਸੀਂ ਤੇਰੇ ਖਾਣ ਲਈ ਪਸਾਹ ਤਿਆਰ ਕਰੀਏ?
가라사대 정한 아무에게 가서 이르되 선생이 말씀 내 때가 가까웠으니 내 제자들과 함께 유월절을 너에게서 지키겠다 하시더라 하시니 제자들이
ਤਾਂ ਉਹਨੇ ਕਿਹਾ, ਸ਼ਹਿਰ ਵਿੱਚ ਫਲਾਣੇ ਕੋਲ ਜਾ ਕੇ ਉਹਨੂੰ ਕਹੋ, ਭਈ ਗੁਰੂ ਆਖਦਾ ਹੈ, ਮੇਰਾ ਵੇਲਾ ਨੇੜੇ ਆ ਗਿਆ, ਮੈਂ ਆਪਣੇ ਚੇਲਿਆਂ ਨਾਲ ਤੇਰੇ ਘਰ ਪਸਾਹ ਦਾ ਤਿਉਹਾਰ ਕਰਾਂਗਾ। ਚੇਲਿਆਂ ਨੇ ਜਿਸ ਤਰ੍ਹਾਂ ਯੀਸ਼ੂ ਨੇ ਉਹਨਾਂ ਨੂੰ ਹੁਕਮ ਦਿੱਤਾ ਸੀ, ਉਸੇ ਤਰ੍ਹਾਂ ਕੀਤਾ ਅਤੇ ਪਸਾਹ ਤਿਆਰ ਕੀਤੀ।
유월절을 예비하였더라 하였습니다. 유월절 잡수신 내용을 이십육 절에 한번 보겠습니다.
ਆਓ ਅਸੀਂ ਇਹ ਦੇਖਣ ਦੇ ਲਈ ਕਿ ਯੀਸ਼ੂ ਨੇ ਪਸਾਹ ਕਿਵੇਂ ਖਾਧਾ, ਆਇਤ ਛੱਬੀ ਤੇ ਜਾਈਏ। ਜਦੋਂ ਉਹ ਖਾ ਰਹੇ ਸਨ, ਤਦ ਯੀਸ਼ੂ ਨੇ ਰੋਟੀ ਲਈ ਅਤੇ ਬਰਕਤ ਦੇ ਕੇ ਤੋੜੀ ਅਰ ਚੇਲਿਆਂ ਨੂੰ ਦੇ ਕੇ ਆਖਿਆ, ਲੋ ਖਾਓ, ਇਹ ਮੇਰਾ ਸਰੀਰ ਹੈ।
저희가 먹을 때에 예수께서 떡을 가지고 축복하시고 그 제자들을 주시며 가라사대 받아 먹으라. 이것이 내 몸이니라. 이십칠 절의 말씀 보시면 또 잔을 가져다 아니하시고 유월절에 포도주가 담긴 잔이죠.
ਆਇਤ ਸਤਾਈ। ਫਿਰ ਉਹਨੇ ਪਿਆਲਾ ਲੈ ਕੇ ਸ਼ੁਕਰ ਕੀਤਾ। ਇਸ ਪਿਆਲੇ ਵਿੱਚ ਦਾਖਰਸ ਸੀ ਅਤੇ ਉਹਨਾਂ ਨੂੰ ਦੇ ਕੇ ਆਖਿਆ, ਤੁਸੀਂ ਸਾਰੇ ਇਸ ਵਿੱਚੋਂ ਪੀਓ, ਕਿਉਂ ਜੋ ਪਸਾਹ ਦਾ ਦਾਖਰਸ ਨੇਮ ਦਾ ਇਹ ਮੇਰਾ ਉਹ ਲਹੂ ਹੈ ਜਿਹੜਾ ਬਹੁਤਿਆਂ ਦੀ ਖਾਤਰ ਪਾਪਾਂ ਦੀ ਮਾਫੀ ਦੇ ਲਈ ਵਹਾਇਆ ਜਾਂਦਾ ਹੈ।
저희에게 주시며 너희도 다 이것을 마시라. 이것은 유월절의 그 포도주 죄 사함을 많은 사람을 위하여 흘리는 바 나의 피는 곧 자, 이 지성물을 먹고 마실 수 있는 이 사람들에게 무엇이 허락되어 있습니까?
ਅੱਜ ਅਤਿ ਪਵਿੱਤਰ ਵਸਤੂ ਖਾਣ ਵਾਲਿਆਂ ਨੂੰ ਕੀ ਦਿੱਤਾ ਜਾਂਦਾ ਹੈ?
영생이 허락되어 있습니다.
ਸਦੀਪਕ ਜੀਵਨ।
바벨론에서 해방되고 있어 무조건 그냥
ਆਤਮਿਕ ਬਾਬੁਲ ਤੋਂ ਮੁਕਤ ਹੋਣ ਦਾ ਅਰਥ ਬਿਨਾਂ ਸ਼ਰਤ ਦੇ ਸਵਰਗ ਜਾਣਾ ਨਹੀਂ ਹੈ। ਮਸੀਹ ਦੀ ਸਿੱਖਿਆ ਅਨੁਸਾਰ, ਜੋ ਊਰੀਮ ਅਤੇ ਤੁੰਮੀਮ ਦੇ ਪੂਰਨ ਸੱਚ ਦੇ ਨਾਲ ਮਲਕੀਸਿਦਕ ਦੀ ਰੀਤ ਵਿੱਚ ਇਸ ਧਰਤੀ ਤੇ ਆਏ ਹਨ, ਨਵੇਂ ਨੇਮ ਪਸਾਹ ਦੀ ਰੋਟੀ ਅਤੇ ਦਾਖਰਸ ਅਰਥਾਤ ਅਤਿ ਪਵਿੱਤਰ ਵਸਤੂ ਖਾਣ ਵਾਲਿਆਂ ਨੂੰ ਸਦੀਪਕ ਜੀਵਨ ਅਤੇ ਸਵਰਗ ਦੇ ਰਾਜ ਦੀ ਗਰੰਟੀ ਦਿੱਤੀ ਜਾਂਦੀ ਹੈ।
우림과 둠밈을 가지고 완전한 진리를 가지고 멜기세덱의 가르침을 받으시고 이 땅에 그리스도의 가르침을 이 유월절 새 언약 포도주를, 즉 하늘의 마신 이 사람들에게 영생의 하늘나라가 약속이 되어지고 보장이 되는.
것입니다. 우림과 둠밈을 가진 완전한
ਮਸੀਹ ਨੂੰ ਇਸ ਧਰਤੀ ਤੇ ਊਰੀਮ ਅਤੇ ਤੁੰਮੀਮ ਲੈ ਕੇ ਆਉਣਾ ਚਾਹੀਦਾ ਹੈ, ਜੋ ਨਵੇਂ ਨੇਮ ਦੇ ਸੱਚ ਦੀ ਸੰਪੂਰਨ ਵਿਵਸਥਾ ਹੈ ਅਤੇ ਸਾਰੀ ਮਨੁੱਖ ਜਾਤੀ ਦੇ ਲਈ ਅਤਿ ਪਵਿੱਤਰ ਵਸਤੂ ਅਰਥਾਤ ਪਰਮੇਸ਼ਵਰ ਦਾ ਮਾਸ ਅਤੇ ਲਹੂ, ਜੋ ਪਸਾਹ ਦੀ ਰੋਟੀ ਅਤੇ ਦਾਖਰਸ ਹੈ, ਖਾਣ ਦਾ ਰਸਤਾ ਖੋਲ੍ਹ ਦੇਣਾ ਚਾਹੀਦਾ ਹੈ।
땅에 등장 모든 영적 하나님의 것을 하나님의 즉 유월절 떡과 포도주를 먹게 새 언약 전부 이분이 오셔야 우리는 비로소 하늘나라가 있다라는 확실한
ਜਦ ਮਸੀਹ ਆਉਣਗੇ ਤਦ ਉਹ ਸਾਨੂੰ ਫੈਸਲਾ ਸੁਣਾਉਣਗੇ ਕਿ ਅਸੀਂ ਸਵਰਗ ਵਿੱਚ ਪ੍ਰਵੇਸ਼ ਕਰ ਸਕੀਏ।
있는 것입니다.
ਸਾਰੇ ਲੋਕੋ, ਉਹ ਕੌਣ ਹੈ?
그러니까 여러분, 지성소를
ਅਤਿ ਪਵਿੱਤਰ ਵਸਤੂ ਖਾਣ ਦਾ ਅਧਿਕਾਰ ਸਾਨੂੰ ਕਿਸ ਨੇ ਦਿੱਤਾ ਹੈ?
이 권세를
ਕੀ ਉਹ ਮਸੀਹ ਆਨ ਸਾਂਗ ਹੋਂਗ ਜੀ ਨਹੀਂ, ਜਿਨ੍ਹਾਂ ਨੇ ਸਾਨੂੰ ਇਸ ਤਰ੍ਹਾਂ ਦਾ ਅਧਿਕਾਰ ਦਿੱਤਾ ਹੈ?
그리스도 우리에게 여러분
ਸਾਡੇ ਲਈ ਮੁਕਤੀ ਮਹੱਤਵਪੂਰਨ ਹੈ।
누구의 누가
ਮੈਂ ਇਸ ਲਈ ਚਰਚ ਜਾਂਦਾ ਹਾਂ ਕਿਉਂਕਿ ਪਾਦਰੀ ਦਾ ਉਪਦੇਸ਼ ਮਜ਼ੇਦਾਰ ਹੈ।
교회 분명히 잘못된 신앙관념
ਮੈਨੂੰ ਉਹਨਾਂ ਦੇ ਉਪਦੇਸ਼ ਪਸੰਦ ਹਨ। ਇਹ ਨਿਸ਼ਚਿਤ ਰੂਪ ਨਾਲ ਸੱਚਾ ਵਿਸ਼ਵਾਸ ਨਹੀਂ ਹੈ। ਸਾਨੂੰ ਚਾਹੀਦਾ ਹੈ ਕਿ ਅਸੀਂ ਪਰਮੇਸ਼ਵਰ ਨਾਲ ਪ੍ਰੇਮ ਕਰਨ ਦੇ ਕਾਰਨ ਹੀ ਚਰਚ ਜਾਈਏ।
하나님을 사랑하는 교회가
ਕੀ ਇਹ ਸੱਚ ਨਹੀਂ?
우림과 둠밈을 가지고 지성물을 먹게
ਪਿਤਾ ਆਨ ਸਾਂਗ ਹੋਂਗ ਜੀ ਸਦਾ ਦੇ ਪ੍ਰਧਾਨ ਜਾਜਕ ਹਨ, ਜਿਨ੍ਹਾਂ ਨੇ ਸਾਨੂੰ ਊਰੀਮ ਅਤੇ ਤੁੰਮੀਮ ਨਾਲ ਅਤਿ ਪਵਿੱਤਰ ਵਸਤੂ ਖਾਣ ਦਾ ਹੁਕਮ ਦਿੱਤਾ ਹੈ।
새 하늘 어머니 계신
ਜਿੱਥੇ ਕਿਤੇ ਵੀ ਪਿਤਾ ਅਤੇ ਮਾਤਾ ਜੀ ਹੁੰਦੇ ਹਨ, ਉੱਥੇ ਦੀਆਂ ਸਾਰੀਆਂ ਆਰਾਧਨਾਵਾਂ ਧੂਫ ਦਾ ਧੂਆ ਬਣ ਕੇ ਸਵਰਗ ਤੱਕ ਪਹੁੰਚਦੀਆਂ ਹਨ।
그곳에서 향연이 되어서 올라가는 구원을
ਆਓ ਅਸੀਂ ਮੁਕਤੀ ਤੇ ਧਿਆਨ ਦੇਈਏ ਅਤੇ ਸਾਨੂੰ ਇਹ ਕਿਰਪਾ ਅਤੇ ਆਸ਼ੀਸ਼ ਦੇਣ ਲਈ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਜੀ ਦਾ ਧੰਨਵਾਦ ਅਤੇ ਵਡਿਆਈ ਕਰੀਏ।
은혜와 하늘 어머니께 영광을 하늘 자녀들이 다 되시고 아직도 주위에
ਹੁਣ ਵੀ ਇਸ ਤਰ੍ਹਾਂ ਦੀਆਂ ਗਰੀਬ ਆਤਮਾਵਾਂ ਹਨ ਜੋ ਇੱਧਰ ਉੱਧਰ ਭਟਕ ਕੇ ਪਰਮੇਸ਼ਰ ਨੂੰ ਲੱਭ ਰਹੀਆਂ ਹਨ।
찾아서 진리를
ਆਓ ਅਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਇਸ ਸੱਚ ਅਤੇ ਪਿਤਾ ਅਤੇ ਮਾਤਾ ਜੀ ਦੇ ਨਾਲ ਮਿਲਾਈਏ।
알리고 기회가 있을
ਜਦ ਤੱਕ ਸਾਡੇ ਕੋਲ ਮੌਕਾ ਹੈ, ਤਦ ਤੱਕ ਆਓ ਅਸੀਂ ਸਾਮਰੀਆ ਤੇ ਧਰਤੀ ਦੇ ਬੰਨੇ ਤੀਕਰ ਲਗਨ ਨਾਲ ਖੁਸ਼ਖਬਰੀ ਪ੍ਰਚਾਰ ਕਰੀਏ।
다 되시기를
ਇਸ ਦੇ ਦੁਆਰਾ ਮੈਂ ਅੱਜ ਦੇ ਉਪਦੇਸ਼ ਨੂੰ ਖਤਮ ਕਰਨਾ ਚਾਹੁੰਦਾ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।